ਹਾਲੇਲੂਇਆ। ਔਰ ਮੇਰੇ ਭੈਣ ਤੇ ਭਰਾਵੋ, ਕੀ ਕੀਤਾ ਉਸ ਔਰਤ ਨੇ? ਉਹਦੀ ਕੁੱਖ ਬੰਦ ਹੈ, ਕੋਈ ਬੱਚਾ ਨਹੀਂ ਹੋ ਰਿਹਾ। ਯਹੋਵਾ ਨੇ, ਬਾਈਬਲ ਦੇ ਵਿੱਚ ਲਿਖਿਆ, ਉਹਦੀ ਕੁੱਖ ਕੀ ਹੈ? ਬੰਦ ਕਰ ਛੱਡੀ ਹੈ। ਉਹਨੇ ਕੀ ਹੈ? ਇੱਕ ਮੰਨਤ ਮੰਗੀ। ਹਾਲੇਲੂਇਆ। ਇੱਕ ਮੰਨਤ ਮੰਗੀ ਕਿ ਜੋ ਵੀ ਮੇਰੇ ਘਰ ਬੱਚਾ ਹੋਵੇਗਾ, ਮੈਂ ਤੇਰੀ ਸੇਵਾ ਦੇ ਲਈ ਕੀ ਆ, ਦੇ ਦਾਂਗੀ। ਹਾਲੇਲੂਇਆ। ਉਹ ਪਰਮੇਸ਼ਵਰ ਦੇ ਭਵਨ ਦੇ ਵਿੱਚ ਗਈ ਔਰ ਬਾਈਬਲ ਦੇ ਵਿੱਚ ਲਿਖਿਆ, ਰੋ ਰੋ ਕੇ ਪ੍ਰਾਰਥਨਾ ਕਰ ਰਹੀ ਸੀ। ਉਹਦੇ ਮੂੰਹ 'ਚ ਨਹੀਂ ਕੁਛ ਨਿਕਲਿਆ, ਸਿਰਫ ਬੋਲੀ ਕੀ ਹੈ, ਹਿਲਦੇ ਸੀ ਉਹਦੇ। ਔਰ ਪਾਦਰੀ ਨੇ, ਪਾਸਟਰ ਨੇ, ਜਾਜਕ ਨੇ ਕਿਹਾ ਕਿ ਸ਼ਾਇਦ ਇਹ ਨਸ਼ਾ ਤਾਂ ਨਹੀਂ ਕਰਕੇ ਆਈ। ਉਹਨੇ ਕਿਹਾ ਕਿ ਮੈਂ ਨਸ਼ੇ ਦੇ ਵਿੱਚ ਨਹੀਂ ਆ। ਫਿਰ ਉਹਨੇ ਆਪਣੀ ਸਾਰੀ ਕੰਡੀਸ਼ਨ ਦਿੱਤੀ ਪਾਸਟਰ ਨੂੰ। ਹਾਲੇਲੂਇਆ। ਯਾਨੀ ਕਿ ਉਸ ਸਮੇਂ ਦਾ ਜਾਜਕ ਜੋ ਖੁਦਾ ਦੇ ਭਵਨ ਦੇ ਵਿੱਚ ਸੀ। ਉਹ ਕੀ ਲਿਖਿਆ ਬਾਈਬਲ ਦੇ ਵਿੱਚ ਲਿਖਿਆ, ਤਦ ਹੰਨਾ ਨੇ, 15 ਵਚਨ ਲਿਖਿਆ, ਤਦ ਹੰਨਾ ਨੇ ਉੱਤਰ ਦਿੱਤਾ ਤੇ ਆਖਿਆ ਕਿ ਨਹੀਂ ਸਵਾਮੀ ਜੀ, ਮੈਂ ਉਦਾਸ ਮਨ ਤੀਵੀਂ ਹਾਂ, ਮੈਂ ਜਾਂ ਕੋਈ ਹੋਰ ਅਮਲ ਨਹੀਂ ਕੀਤਾ, ਪਰ ਯਹੋਵਾ ਨੇ ਆਪਣੇ ਮਨ ਨੂੰ ਡੋਲ, ਯਹੋਵਾ ਦੇ ਅੱਗੇ ਆਪਣੇ ਮਨ ਨੂੰ, ਆਪਣੀ ਟਹਿਲੇ ਨੂੰ ਸ਼ੈਤਾਨ ਦੀ ਧੀ ਨਾ ਜਾਣ। ਮੈਂ ਤਾਂ ਆਪਣੀਆਂ ਚਿੰਤਾ ਤੇ ਦੁੱਖਾਂ ਦੇ ਕਾਰਨ ਢੇਰ ਹੋਣ ਦੇ ਕਰਕੇ ਕੀ ਹੈ, ਥੋੜ੍ਹੀ ਬੋਲਦੀ ਰਹੀ ਹਾਂ। ਤਦ ਏਲੀ ਨੇ ਉੱਤਰ ਦਿੱਤਾ ਤੇ ਆਖਿਆ, ਸੁੱਖ ਸਾਂਦ ਨਾਲ ਜਾ, ਇਸਰਾਈਲ ਦਾ ਪਰਮੇਸ਼ਵਰ ਤੇਰੀ ਅਰਜ਼ੋਈ ਪੂਰੀ ਕਰੇ ਜੋ ਤੂੰ ਉਸ ਤੋਂ ਮੰਗੀ ਹੈ। ਹਾਲੇਲੂਇਆ। ਔਰ ਪਰਮੇਸ਼ਵਰ ਦੇ ਸੇਵਕ ਨੇ ਕੀ ਕੀਤਾ? ਉਹ ਔਰਤ ਨੂੰ ਕੀ ਹੈ, ਬਰਕਤ ਦਿੱਤੀ ਪਾਸਟਰ ਨੇ, ਜਾਜਕ ਨੇ, ਜੋ ਤੂੰ ਮੰਗਿਆ ਖੁਦਾ ਕੀ ਹੈ ਤੇਰੇ ਨਾਲ ਉਸੇ ਤਰ੍ਹਾਂ ਹੀ ਕਰੇ। ਹਾਲੇਲੂਇਆ। ਔਰ ਜਦ ਉਹਨੇ ਮੰਨਤ ਮੰਗੀ ਸੀ ਕਿ ਮੈਂ ਜਿਹੜਾ ਵੀ ਬੱਚਾ ਹੋਵੇਗਾ ਮੈਂ ਤੇਰੇ ਘਰ ਦੇ ਵਿੱਚ ਦੇ ਦੇਵਾਂਗੀ, ਮੇਰੇ ਭੈਣ ਤੇ ਭਰਾਵੋ, ਦੇਖੀਏ ਕੀ ਕੀਤਾ ਪਰਮੇਸ਼ਵਰ ਯਹੋਵਾ ਨੇ। ਉਸ ਔਰਤ ਨੂੰ ਕੀ ਹੈ, ਯਾਦ ਕੀਤਾ, ਔਰ ਉਹ ਕੀ ਹੈ, ਪ੍ਰੈਗਨੈਂਟ ਹੋਈ। ਹਾਲੇਲੂਇਆ। ਸਭ ਬੋਲੀ ਹਾਲੇਲੂਇਆ, ਹਾਲੇਲੂਇਆ। ਉਹਦੇ ਘਰ ਇੱਕ ਬੇਟਾ ਹੋਇਆ, ਕੀ ਰੱਖਿਆ ਗਿਆ ਉਹਦਾ ਨਾਮ? ਸੈਮੂਅਲ। ਸਭ ਬੋਲੇ ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਮੈਂ ਤੁਹਾਨੂੰ ਪਹਿਲਾਂ ਦੱਸ ਰਿਹਾ ਸੀ ਨਾ, ਜਿੰਨੀ ਵੱਡੀ ਚੁਣੌਤੀ ਹੋਵੇਗੀ ਉਨੀ ਵੱਡੀ ਕੀ ਹੈ, ਆਸ਼ੀਸ਼ ਹੋਵੇਗੀ। ਸਾਰੇ ਹੱਥ ਨੂੰ ਬੋਲੇ, ਜਿੰਨੀ ਵੱਡੀ ਚੁਣੌਤੀ ਉਨੀ ਵੱਡੀ ਕੀ ਹੈ? ਜਿੰਨੀ ਵੱਡੀ ਚੁਣੌਤੀ ਹੋਵੇਗੀ ਉਨੀ ਵੱਡੀ ਕੀ ਹੈ? ਇਹਦੀ ਬਹੁਤ ਚੁਣੌਤੀ ਸੀ। ਇਹ ਤੰਗ ਆ ਚੁੱਕੀ ਸੀ ਮਿਹਣਿਆਂ ਤੋਂ, ਕੋਈ ਬੱਚਾ ਨਹੀਂ ਹੋ ਰਿਹਾ, ਤੇਰੀ ਕੁੱਖ ਨਹੀਂ ਖੁੱਲ ਰਹੀ। ਇਹਦੀ ਸੌਂਤਨ ਕੀ ਹੈ, ਇਹਨੂੰ ਚਿਰਾਂਦੀ ਸੀ ਰੋਜ਼-ਰੋਜ਼। ਇਹਨੇ ਕੀ ਹੈ, ਪਰਮੇਸ਼ਵਰ ਨੂੰ ਪ੍ਰੋਮਿਸ ਕੀਤਾ ਕਿ ਜਿਹੜਾ ਵੀ ਬੱਚਾ ਹੋਵੇਗਾ ਮੈਂ ਤੇਰੇ ਸੇਵਾ ਦੇ ਲਈ ਕੀ ਹੈ, ਦੇ ਦੇਵਾਂਗੀ। ਹਾਲੇਲੂਇਆ। ਹੁਣ ਗੌਰ ਨਾਲ ਧਿਆਨ ਦੇ ਨਾਲ ਸੁਣਨ ਵਾਲੀ ਗੱਲ ਹੈ, ਜੇਕਰ ਪਰਮੇਸ਼ਵਰ ਇਹਦੀ ਕੁੱਖ ਨੂੰ ਬੰਦ ਨਾ ਕਰਦਾ, ਕੀ ਇਹ ਇਸ ਤਰ੍ਹਾਂ ਕਹਿੰਦੀ ਕਿ ਜਿਹੜਾ ਬੱਚਾ ਹੋਵੇਗਾ ਮੈਂ ਤੇਰੀ ਸੇਵਾ ਲਈ ਦੇ ਦਾਂਗੀ? ਕਹਿੰਦੀ ਕਦੀ ਵੀ? ਸਭ ਬੋਲੀਏ। ਜੇ ਮੰਨ ਲਓ ਨਾਰਮਲੀ ਜਿਸ ਤਰ੍ਹਾਂ ਉਹਦੇ ਬੱਚੇ ਹੋ ਰਹੇ ਸੀ, ਇਸ ਤਰ੍ਹਾਂ ਇਹਦੇ ਵੀ ਜਲਦੀ ਨਾਲ ਹੋ ਜਾਂਦੇ, ਦੇਣਾ ਹੀ ਨਾ ਆਪਣਾ ਬੱਚਾ। ਕੀ ਪਰਮੇਸ਼ਵਰ ਦੀ ਯੋਜਨਾ ਪੂਰੀ ਹੋਣੀ ਸੀ? ਸਭ ਬੋਲੀਏ, ਨਹੀਂ ਸੀ ਹੋਣੀ। ਇਸੇ ਕਰਕੇ ਪਰਮੇਸ਼ਵਰ ਨੇ ਇਹਦੀ ਕੁੱਖ ਨੂੰ ਬੰਦ ਕੀਤਾ ਸੀ, ਇਹਦੀ ਆਸ਼ੀਸ਼, ਇਹਦੀ ਕੁੱਖ ਨੂੰ ਬੰਦ ਕੀਤਾ ਸੀ। ਜਦ ਮੈਂ ਇਹਨੂੰ ਆਸ਼ੀਸ਼ ਦੇਵਾਂਗਾ, ਇਹ ਜਿਹਦਾ ਇਹਦੇ ਘਰ ਬੱਚਾ ਹੋਵੇਗਾ, ਕੀ ਆ, ਉਹ ਮੇਰਾ ਕੀ ਹੈ, ਨਬੀ ਹੋਵੇਗਾ। ਸਭ ਬੋਲੀਏ ਹਾਲੇਲੂਇਆ, ਹਾਲੇਲੂਇਆ। ਉਹ ਕੀ ਹੈ, ਮੇਰਾ ਨਬੀ ਹੋਵੇਗਾ। ਹਾਲੇਲੂਇਆ। ਮੈਂ ਤੁਹਾਨੂੰ ਪਹਿਲਾਂ ਕਹਿ ਰਿਹਾ ਸੀ, ਜਿੰਨੀ ਵੱਡੀ ਚੁਣੌਤੀ ਓਨੀ ਵੱਡੀ ਕੀ ਹੈ, ਆਸ਼ੀਸ਼ ਹੈ। ਸਭ ਬੋਲੀਏ ਹਾਲੇਲੂਇਆ, ਹਾਲੇਲੂਇਆ। ਦੇਖੀਏ, ਜਿਹੜੀ ਇਹਦੀ ਸੌਂਤਨ ਇਹਨੂੰ ਚਿਰਾ ਰਹੀ ਸੀ ਕਿ ਮੇਰੇ ਘਰ ਬੱਚੇ ਆ, ਤੇਰੇ ਘਰ ਬੱਚੇ ਨਹੀਂ ਆ, ਬਾਈਬਲ ਦੇ ਵਿੱਚ ਉਹਦੇ ਬੱਚਿਆਂ ਦਾ ਕੋਈ ਨਾਂ ਨਹੀਂ ਆ, ਪਰ ਸੈਮੂਅਲ ਕੀ ਹੈ, ਬਾਈਬਲ ਦੇ ਵਿੱਚ ਇੱਕ ਬੜਾ ਤਗੜਾ ਪ੍ਰੋਫੇਟ ਹੈ। ਸਭ ਬੋਲੀਏ ਹਾਲੇਲੂਇਆ, ਇਹ ਉਹੀ ਸੈਮੂਅਲ ਹੈ ਜਿਹਨੇ ਕੀ ਕੀਤਾ? ਦਾਊਦ ਨੂੰ ਕੀ ਹੈ? ਮਸਹ ਕੀਤਾ ਹੈ। ਸਾਰੇ ਬੋਲੇ ਹਾਲੇਲੂਇਆ। ਔਰ ਬਾਈਬਲ ਦੇ ਵਿੱਚ ਲਿਖਿਆ, ਜਦ ਸੈਮੂਅਲ ਬੋਲਦਾ ਸੀ, ਕੋਈ ਉਹਦਾ ਸ਼ਬਦ ਕੀ ਹੈ, ਧਰਤੀ ਤੇ ਗਿਰਦਾ ਨਹੀਂ ਸੀ। ਜੋ ਉਹਨੇ ਕਹਿਣਾ ਸੀ, ਉਹ ਹੁੰਦਾ ਹੁੰਦਾ ਸੀ। ਸਭ ਬੋਲੀਏ ਹਾਲੇਲੂਇਆ, ਹਾਲੇਲੂਇਆ। ਜੇਕਰ ਪਰਮੇਸ਼ਵਰ ਤੁਹਾਡੀ ਲਾਈਫ ਦੇ ਵਿੱਚ ਕੁਝ ਦੇਰੀ ਕਰ ਰਹੇ ਨੇ, ਜੋ ਹੋ ਸਕਦਾ ਤੁਸੀਂ 5 ਮਹੀਨੇ ਤੋਂ, 6 ਮਹੀਨੇ ਤੋਂ, ਮੇਰੇ ਭੈਣ ਭਰਾਵੋ, ਖੁਦਾ ਦੇ ਕੋਲੋਂ ਕੋਈ ਪ੍ਰਾਰਥਨਾ ਰੱਖੀ ਹੋਵੇ, ਸਾਲ ਹੋ ਗਏ ਹੋਣ, ਭਾਵੇਂ ਦੱਸਣਾ ਚਾਹੁੰਦਾ ਹਾਂ, ਜਿੰਨੀ ਵੱਡੀ ਤੁਹਾਡੀ ਚੁਣੌਤੀ ਹੋਵੇਗੀ, ਓਨੀ ਵੱਡੀ ਕੀ ਹੈ, ਤੁਹਾਡੀ ਆਸ਼ੀਸ਼ ਕੀ ਹੈ, ਹੋਵੇਗੀ। ਸਭ ਬੋਲੀਏ ਹਾਲੇਲੂਇਆ, ਹਾਲੇਲੂਇਆ। ਇਹਦਾ ਨਾਰਮਲੀ ਬਾਂਝਪਨ ਨਹੀਂ ਦੂਰ ਹੋਇਆ। ਪਰਮੇਸ਼ਵਰ ਨੇ ਕਿਵੇਂ ਬਾਂਝਪਨ ਦੂਰ ਕੀਤਾ? ਇੱਕ ਨਬੀ ਦੇ ਕੇ। ਹਾਲੇਲੂਇਆ। ਇਹਨੇ ਕੀ ਕੀਤਾ? ਦਾਊਦ ਨੂੰ ਮਸਹ ਕੀਤਾ ਰਾਜਾ ਹੋਣ ਦੇ ਲਈ। ਦਾਊਦ ਦੇ ਅੰਸ਼ ਵਿੱਚ ਕੌਣ ਆਇਆ? ਯਿਸੂ ਮਸੀਹ। ਉਸ ਤੋਂ ਬਾਅਦ ਕੌਣ ਨਿਕਲੇ? ਮੈਂ ਔਰ ਤੁਸੀਂ। ਸਭ ਬੋਲੀਏ ਹਾਲੇਲੂਇਆ, ਹਾਲੇਲੂਇਆ। ਕਿਹਦੇ ਨਾਲ, ਬਲੱਡ ਨਾਲ ਜੁੜ ਰਹੀ ਹੈ ਤੁਹਾਡੇ ਸਾਰਿਆਂ ਦੇ ਨਾਲ। ਸਭ ਬੋਲੀਏ ਹਾਲੇਲੂਇਆ, ਹਾਲੇਲੂਇਆ। ਇਹਨੇ ਦਾਊਦ ਨੂੰ ਮਸਹ ਕੀਤਾ, ਦਾਊਦ ਤੋਂ ਯਿਸੂ ਮਸੀਹ ਆਏ। ਇੱਕ ਦਾਊਦ ਦੇ ਅੰਸ਼ ਵਿੱਚੋਂ ਕੌਣ ਆਏ? ਯਿਸੂ ਮਸੀਹ। ਯਿਸੂ ਮਸੀਹ ਚੋਂ ਕੌਣ ਨਿਕਲੇ? ਅਸੀਂ ਸਾਰੇ ਜਾਣੇ। ਹਾਲੇਲੂਇਆ। ਤੇ ਵਿਸ਼ਵਾਸੀ ਵੀ। ਹਾਲੇਲੂਇਆ। ਸਭ ਬੋਲੀਏ ਹਾਲੇਲੂਇਆ। ਇਹ ਕੀ ਹੈ? ਪਰਮੇਸ਼ਵਰ ਦੇ, ਮੇਰੇ ਭੈਣ ਤੇ ਭਰਾਓ, ਮੈਂ ਦੱਸਣਾ ਚਾਹੁੰਦਾ ਹਾਂ, ਜਿੱਥੇ ਕਿਤੇ ਵੀ ਕਿਸੇ ਦਾ ਬਾਂਝਪਨ, ਇਹ ਬਾਂਝਪਨ ਕੇਵਲ ਬੱਚੇ ਦਾ ਨਹੀਂ ਹੈ। ਬਾਂਝਪਨ ਕੀ ਹੈ? ਫਾਈਨੈਂਸ ਦਾ ਵੀ ਹੋ ਸਕਦਾ ਹੈ। ਤੁਹਾਡੇ ਹਾਲਾਤ ਵੀ ਗਰੀਬੀ ਦੇ ਵਿੱਚ ਕੀ ਹੈ, ਹੋ ਸਕਦੇ ਨੇ। ਹਾਲੇਲੂਇਆ। ਕਿਸੇ ਵੀ ਤਰ੍ਹਾਂ ਦੇ ਹਾਲਾਤ ਹੋ ਸਕਦੇ, ਕੋਈ ਬਿਮਾਰੀ ਹੋ ਸਕਦੀ ਹੈ, ਕੋਈ ਸ਼ਰਮਿੰਦਗੀ ਹੋ ਸਕਦੀ ਹੈ, ਕਿਸੇ ਵੀ ਤਰ੍ਹਾਂ ਦਾ ਬਾਂਝਪਨ ਕੀ ਹੈ, ਹੋ ਸਕਦਾ ਹੈ। ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਤੁਹਾਡੀ ਜਿੰਨੀ ਵੱਡੀ ਚੁਣੌਤੀ ਹੋਵੇਗੀ, ਓਨੀ ਵੱਡੀ ਕੀ ਤੁਹਾਡੀ ਲਾਈਫ ਦੇ ਵਿੱਚ ਆਸ਼ੀਸ਼ ਹੋਵੇਗੀ। ਸਭ ਬੋਲੀਏ ਹਾਲੇਲੂਇਆ। ਜੇ ਹੰਨਾ ਵੇਟ ਕਰ ਕਰਕੇ ਥੱਕ ਗਈ ਹੁੰਦੀ ਕਿ ਪ੍ਰਭੂ ਨੇ, ਮੇਰੀ ਇਨਸਲਟ ਹੋ ਰਹੀ ਹੈ, ਮੇਰੀ ਸੌਂਤਨ ਮੈਨੂੰ ਚਿਰਾ ਰਹੀ ਹੈ, ਹੁਣ ਮੈਂ ਨਹੀਂ ਪ੍ਰਭੂ ਕੋਲ ਮੰਗਣਾ, ਕੀ ਪਰਮੇਸ਼ਵਰ ਉਹਨੂੰ ਬੱਚਾ ਦਿੰਦੇ? ਸਭ ਬੋਲੀਏ, ਦਿੰਦੇ ਉਹਨੂੰ ਬੱਚਾ? ਉਹਨੇ ਇੱਕ ਬੱਚਾ ਪ੍ਰਭੂ ਨੂੰ ਦਿੱਤਾ, ਪੰਜ ਪ੍ਰਭੂ ਨੇ ਇਹਨੂੰ ਹੋਰ ਦੇ ਦਿੱਤੇ ਸੀ। ਸਾਰੇ ਬੋਲੇ ਹਾਲੇਲੂਇਆ, ਸਭ ਬੋਲੀਏ ਹਾਲੇਲੂਇਆ। ਇੱਕ ਬੱਚਾ ਨਹੀਂ ਹੋਇਆ ਹੈਗਾ। ਕੀ ਲਿਖਿਆ ਬਾਈਬਲ ਦੇ ਵਿੱਚ? ਅੱਗੇ ਜਾ ਕੇ ਤੁਸੀਂ ਬਾਈਬਲ ਪੜ੍ਹ ਲੈਣਾ, ਉਹਦੇ ਕਿੰਨੇ ਬੱਚੇ ਨੇ। ਤਿੰਨ ਪੁੱਤਰ ਤੇ ਦੋ ਧੀਆਂ ਹੋਰ ਜੰਮੀਆਂ ਉਹਦੇ। ਪਹਿਲਾ ਸੈਮੂਅਲ 2:21 ਦੇ ਵਿੱਚ ਲਿਖਿਆ, ਫਿਰ ਹੰਨਾ ਤੇ ਯਹੋਵਾ ਨੇ ਧਿਆਨ ਕੀਤਾ ਅਤੇ ਉਹ ਗਰਭਵਤੀ ਹੋਈ ਤੇ ਉਹਨੂੰ ਤਿੰਨ ਪੁੱਤਰ ਤੇ ਦੋ ਧੀਆਂ ਜੰਮੀਆਂ। ਹਾਲੇਲੂਇਆ। ਉਹ ਮੁੰਡਾ ਸੈਮੂਅਲ ਯਹੋਵਾ ਦੇ ਅੱਗੇ ਕੀ ਹੈ, ਵੱਡਾ ਹੁੰਦਾ ਗਿਆ। ਸਾਰੇ ਬੋਲੀਏ ਹਾਲੇਲੂਇਆ। ਜਿੰਨੀ ਵੱਡੀ ਕੀ ਪਰਮੇਸ਼ਵਰ ਦਾ ਨੇਚਰ ਹੈ, ਮੇਰੇ ਭੈਣ ਤੇ ਭਰਾਵੋ, ਜਿੱਥੇ ਵੀ ਖੁਦਾ ਨੇ ਕਿਸੇ ਦੇ ਬਾਂਝਪਨ ਨੂੰ ਦੂਰ ਕੀਤਾ ਹੈ, ਜੇ ਉਹਦੀ ਲਾਈਫ ਦੇ ਵਿੱਚ ਬਰਕਤ ਆਉਣ ਲੱਗਿਆ ਟਾਈਮ ਲੱਗ ਰਿਹਾ ਹੈ, ਇਹਦਾ ਮਤਲਬ ਕੀ ਹੈ? ਖੁਦਾ ਕੁਛ ਕੀ ਹੈ, ਵੱਡਾ ਸੋਚ ਰਿਹਾ ਹੈ। ਹਾਲੇਲੂਇਆ। ਪਰਮੇਸ਼ਵਰ ਕੀ ਹੈ, ਕੁਝ ਵੱਡਾ ਕੀ ਹੈ ਸਾਡੀ ਲਾਈਫ।